ਮੈਂ ਬਲਰਾਜ ਸਿੰਘ, ਜਮਹੂਰੀ ਕਿਸਾਨ ਸਭਾ ਦਾ ਜ਼ਿਲ੍ਹਾ ਪ੍ਰਧਾਨ ਆ। ਬੜੇ ਹੀ ਗੈਰ ਕਾਨੂੰਨੀ ਢੰਗ ਦੇ ਨਾਲ ਸਾਡੇ ਬੇਟ ਏਰੀਏ ਦੇ ਪਿੰਡਾਂ ਵਿੱਚ, ਜਿਨ੍ਹਾਂ 'ਚ ਗੋਰਸੀਆਂ ਖਾਨ ਮੁਹੰਮਦ, ਚੰਡੀਗੜ੍ਹ ਛੰਨਾ, ਅੱਕੂਵਾਲ, ਇੱਥੋਂ ਕੋਈ ਪੰਜ ਛੇ ਕਿਲੋਮੀਟਰ ਦੇ ਵਿੱਚ ਰੋਜ਼ ਕਰੋੜਾਂ ਦੀ ਮਾਈਨਿੰਗ ਕੀਤੀ ਜਾ ਰਹੀ ਆ। ਉਹ ਮਾਈਨਿੰਗ ਕਰਨ ਵਾਲੇ ਸਰਕਾਰ ਦੇ ਜਿਹੜੇ ਕਰਿੰਦੇ ਨੇ, ਸਰਕਾਰ ਨੂੰ ਉਹ ਵੱਡੇ ਪੱਧਰ ਤੇ ਠੱਗੀ ਚੋਰੀ ਜਿਹੜੀ ਆ ਉਹ ਕਰ ਰਹੇ ਨੇ, ਖਜ਼ਾਨੇ ਨੂੰ ਲੁੱਟ ਰਹੇ ਨੇ। ਬਹੁਤ ਲੋਕਾਂ ਨੇ ਵਾਹ ਲਾਈ ਬਈ ਇਸ ਸਰਕਾਰੀ ਖਜ਼ਾਨੇ ਨੂੰ ਬਚਾਇਆ ਜਾਵੇ, ਲੇਕਿਨ ਸਰਕਾਰੀ ਖਜ਼ਾਨੇ ਨੂੰ ਜਿਹੜੇ ਬਚਾਉਣ ਦੀਆਂ ਗੱਲਾਂ ਕਰਦੇ ਨੇ, ਜਿਹੜੇ ਉਪਰਾਲੇ ਕਰਦੇ ਨੇ, ਇਹ ਜਿਹੜੇ ਠੇਕੇਦਾਰ ਨੇ, ਲੁਟੇਰੇ ਨੇ, ਮਾਈਨਿੰਗ ਨਜਾਇਜ਼ ਮਾਈਨਿੰਗ ਕਰਕੇ ਦਰਿਆ ਦਾ ਹੁਲੀਆ ਵਿਗਾੜ ਰਹੇ ਨੇ, ਲੋਕਾਂ ਦੀਆਂ ਉਪਜਾਊ ਜ਼ਮੀਨਾਂ ਦਰਿਆਵਾਂ ਦੇ ਵਿੱਚ ਰੁੜ ਰਹੀਆਂ ਨੇ, ਲੇਕਿਨ ਸਰਕਾਰ ਦਾ ਇਹਨਾਂ ਨੂੰ ਕੋਈ ਵੀ ਸਜ਼ਾ ਯਾਫਤਾ, ਕੋਈ ਐਸਾ ਕਾਨੂੰਨ ਨਹੀਂ ਅੰਡਰ ਕੀਤਾ, ਇਹਨਾਂ ਨੂੰ ਕਿਸੇ ਵੀ ਕਾਨੂੰਨ ਅੰਦਰ ਫੜਿਆ ਨਹੀਂ ਗਿਆ ਅੱਜ ਤਾਈਂ, ਤਾਂ ਕਿ ਖਜ਼ਾਨੇ ਦੀ ਲੁੱਟ ਨੂੰ ਰੋਕਿਆ ਜਾਵੇ। ਇਹ ਲੁੱਟ ਆ ਜਿਹੜੀ, ਇਹ ਹਰੇਕ ਸਰਕਾਰ ਵਿੱਚ ਹੀ ਹੋਈ ਆ। ਜੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਆ, ਉਦੋਂ ਵੀ ਇਹ ਵੱਡੇ ਪੱਧਰ ਤੇ ਹੋਈ ਆ। ਜਦੋਂ ਕਾਂਗਰਸ ਦੀ ਸਰਕਾਰ ਰਹੀ ਆ, ਉਦੋਂ ਵੀ ਇਹ ਬਹੁਤ ਵੱਡੇ ਪੱਧਰ ਤੇ ਹੋਈ ਆ। ਲੋਕਾਂ ਨੇ ਉਹਨਾਂ ਤੋਂ ਅੱਕੇ ਹੋਇਆਂ ਨੇ ਬਦਲਾਅ ਲਿਆਂਦਾ ਬਈ ਇਹ ਨਜਾਇਜ਼ ਮਾਈਨਿੰਗ ਰੁਕੂਗੀ, ਲੋਕਾਂ ਨੂੰ ਸਸਤਾ ਰੇਤਾ ਮਿਲੂਗਾ, ਲੋਕ ਗਰੀਬ ਆਪਣਾ ਘਰ-ਬਾਰ ਬਣਾ ਲੈਣਗੇ। ਲੇਕਿਨ ਇਸ ਸਰਕਾਰ ਨੇ ਤਾਂ ਉਹਨਾਂ ਸਰਕਾਰਾਂ ਦਾ ਵੀ ਰਿਕਾਰਡ ਆ ਜਿਹੜਾ ਤੋੜ ਦਿੱਤਾ, ਇੰਨੇ ਵੱਡੇ ਪੱਧਰ ਤੇ ਇੱਥੇ ਮਾਈਨਿੰਗ ਹੋ ਕਰਕੇ। ਮਾਈਨਿੰਗ ਜਿਹੜੀ ਪਾਸ ਹੋਈ ਆ, ਉਹ ਸਿਰਫ ਛੇ ਏਕੜਾਂ ਦੇ ਵਿੱਚ ਕੈਮ ਵਾਲੇ ਵਿੱਚ ਪਾਸ ਹੋਈ ਆ, ਜਿਹੜੀ ਮੁੱਖ ਮੰਤਰੀ ਸਾਹਿਬ ਨੇ ਗੋਰਸੀਆਂ ਖਾਨ ਮੁਹੰਮਦ ਦੇ ਵਿੱਚ ਇੱਕ ਪਬਲਿਕ ਖੱਡ ਤਿਆਰ ਕੀਤੀ ਸੀ, ਔਰ ਉਸ ਪਬਲਿਕ ਖੱਡ ਦੇ ਵਿੱਚ ਸਿਰਫ ਇਹ ਸ਼ਰਤਾਂ ਰੱਖੀਆਂ ਗਈਆਂ ਸੀ ਕਿ ਸਾਢੇ ਪੰਜ ਰੁਪਈਏ ਦੇ ਹਿਸਾਬ ਦੇ ਨਾਲ ਲੋਕੋ ਪਰਚੀ ਕਟਾ ਕੇ ਟਰਾਲੀ ਭਰ ਕੇ ਲੈ ਜਾਓ, ਤੇ ਟਰਾਲੀ ਤੁਹਾਨੂੰ ਹੱਥਾਂ ਨਾਲ ਭਰ ਕੇ ਲੈ ਕੇ ਜਾਣੀ ਪਊਗੀ, ਹੱਥੀਂ ਲੇਬਰ ਕੰਮ ਕਰਕੇ।
ਉਹ ਜਿਹੜੀ ਸਕੀਮ ਸੀ ਬਹੁਤ ਚੰਗੀ ਸੀ। ਬਹੁਤ ਸਾਰੇ ਲੋਕਾਂ ਨੇ ਉਸ ਸਕੀਮ ਦਾ ਫਾਇਦਾ ਵੀ ਉਠਾਇਆ। ਗਰੀਬ ਆਦਮੀਆਂ ਨੇ ਆਪਣੇ ਘਰਾਂ ਦੇ ਵਾਸਤੇ ਰੇਤਾ ਵੀ ਜਿਹੜਾ ਸੀ ਉਸ ਇਸ ਪਬਲਿਕ ਖੱਡ ਦੇ ਵਿੱਚੋਂ ਚੱਕਿਆ। ਲੇਕਿਨ ਜਦੋਂ ਇਹ ਪਬਲਿਕ ਖੱਡ ਚੱਲਦੀ ਸੀ ਤਾਂ ਉਹਨਾਂ ਲੋਕਾਂ ਦੇ ਜਿਹੜੇ ਲੁਟੇਰ, ਜਿਨ੍ਹਾਂ ਦੀ ਬਿਰਤੀ ਲੁਟੇਰੀ ਬਿਰਤੀ ਸੀ, ਉਹ ਇਸ ਗੱਲ ਤੋਂ ਖੌਫ ਖਾਰ ਖਾਂਦੇ ਸੀ, ਤਾਂ ਉਹਨਾਂ ਨੇ ਨਾਲ ਦੇ ਪਿੰਡਾਂ ਦੇ ਵਿੱਚ ਨਜਾਇਜ਼ ਮਾਈਨਿੰਗਾਂ ਚਲਾ ਦਿੱਤੀਆਂ ਤੇ ਜਿਹੜੀਆਂ ਲੇਬਰਾਂ ਸੀਗੀਆਂ ਵੱਡੀਆਂ, ਉਹਨਾਂ ਨੂੰ ਇੱਥੇ ਉਹਨਾਂ ਨੇ ਕੰਮ ਨਹੀਂ ਕਰਨ ਦਿੱਤਾ। ਤੇ ਇਸ ਕਰਕੇ ਜਿਹੜੀ ਇਹ ਸਸਤੀ ਮਾਈਨਿੰਗ ਚੱਲਦੀ ਸੀ ਇੱਥੇ, ਸਹੀ ਮਾਈਨਿੰਗ ਚੱਲਦੀ ਸੀ, ਉਸ ਨੂੰ ਇਹਨਾਂ ਨੇ ਬੰਦ ਕਰਵਾ ਦਿੱਤਾ। ਬੰਦ ਕਰਵਾਉਣ ਤੋਂ ਬਾਅਦ ਉਹਨਾਂ ਨੇ ਫਿਰ ਇਸ ਮਾਈਨਿੰਗ ਜਿਹੜੀ ਖੱਡ ਆ ਗੋਰਸੀਆਂ ਖਾਨ ਮੁਹੰਮਦ ਦੀ, ਇਹਦੇ ਤੇ ਵੀ ਕਬਜ਼ਾ ਕਰ ਲਿਆ। ਇਸ ਦੇ ਗੋਰਸੀਆਂ ਖਾਨ ਮੁਹੰਮਦ ਦੇ ਹੱਦ ਵਾਸਤੇ ਏਰੀਏ ਦੇ ਵਿੱਚੋਂ ਕੋਈ ਬਹੁਤ ਵੱਡੇ ਪੱਧਰ ਦੇ ਉੱਤੇ ਵੱਡੀਆਂ ਪੋਕਲੇਨ ਮਸ਼ੀਨਾਂ ਜਿਨ੍ਹਾਂ ਨੂੰ ਕਹਿੰਦੇ ਆ, ਚਾਲੀ ਚਾਲੀ ਫੁੱਟ ਡੂੰਘੀਆਂ ਡੂੰਘਾਈ ਕਰਕੇ ਉੱਥੋਂ ਰੇਤਾ ਕੱਢ ਕੇ ਇਹ ਜਿਹੜੇ ਲੋਕਾਂ ਨੇ ਇੱਥੇ ਲੁੱਟ ਕੀਤੀ ਆ। ਉਹ ਚਾਲੀ ਫੁੱਟ ਡੂੰਘਾਈ ਕਰਨ ਦਾ ਨੁਕਸਾਨ ਇਹ ਹੋਇਆ ਕਿ ਜਿਹੜਾ ਦਰਿਆ ਸਤਲੁਜ ਦੇ ਵਿੱਚ ਗੰਦਾ ਪਾਣੀ ਬੁੱਢੇ ਨਾਲੇ ਦਾ ਆ ਰਿਹਾ ਹੈ, ਉਹ ਚਾਲੀ ਫੁੱਟ ਡੂੰਘੇ ਟੋਇਆਂ ਦੇ ਵਿੱਚ ਜਾ ਪਿਆ ਤੇ ਉਹ ਥੱਲੇ ਪੱਤਨ ਨਾਲ ਜਾ ਕੇ ਰਲ ਗਿਆ। ਉਹ ਜਦੋਂ ਗੰਦਾ ਪਾਣੀ ਪੱਤਨ ਨਾਲ ਰਲ ਗਿਆ ਇਹਨਾਂ ਦੀ ਨਜਾਇਜ਼ ਕੀਤੀ ਜਾਂਦੀ ਮਾਈਨਿੰਗ ਨਾਲ, ਤਾਂ ਇੱਥੋਂ ਦੇ ਲੋਕ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋ ਗਏ। ਕਾਲੇ ਪੀਲੀਏ ਵਰਗੇ ਤੇ ਕੈਂਸਰ ਵਰਗੀਆਂ ਜਿਹੜੀਆਂ ਬਿਮਾਰੀਆਂ ਨੇ ਸਾਡੇ ਇਹਨਾਂ ਪਿੰਡਾਂ ਦੇ ਲੋਕਾਂ ਨੂੰ ਲੱਗ ਗਈਆਂ। ਸਰਕਾਰ ਦੇ ਲਈ ਅਸੀਂ ਬੜਾ ਜ਼ੋਰ ਲਾਇਆ ਵੀ ਸਰਕਾਰ ਇਸ ਗੱਲ ਤੇ ਸਮਝੇ ਇਸ ਗੱਲ ਨੂੰ ਬਈ ਇਹ ਜਿਹੜੀ ਖਜ਼ਾਨਾ ਲੁੱਟ ਹੋ ਰਹੀ ਹੈ, ਇਹਦੇ ਤੇ ਕਾਰਵਾਈ ਕਰੇ। ਲੇਕਿਨ ਅੱਜ ਤੱਕ ਵੀ ਕਿਸੇ ਸਰਕਾਰ ਨੇ, ਸਰਕਾਰ ਦੇ ਕਿਸੇ ਅਫਸਰ ਨੇ, ਨਾ ਡੀਸੀ ਸਾਹਿਬ ਨੇ, ਨਾ ਐਸਡੀਐਮ ਸਾਹਿਬ ਨੇ, ਨਾ ਤਹਿਸੀਲਦਾਰ ਸਾਹਿਬ ਨੇ ਇਸ ਗੱਲ ਦੇ ਉੱਤੇ ਕੋਈ ਗੌਰ ਨਹੀਂ ਫਰਮਾਇਆ। ਗੌਰ ਵੀ ਉਹ ਕਿਉਂ ਫਰਮਾਉਂਦੇ, ਕਿਉਂਕਿ ਸਾਰਾ ਹਿਸਾਬ ਕਿਤਾਬ ਤੇ ਉਹਨਾਂ ਦੇ ਹੱਥੀਂ ਹੁੰਦਾ ਹੈਗਾ। ਜਦੋਂ ਸਾਰੇ ਹੀ ਇਸ ਹਮਾਮ ਦੇ ਵਿੱਚ ਨੰਗੇ ਹੋਣ, ਫਿਰ ਕੋਈ ਜ਼ਿੰਮੇਵਾਰੀ ਨਹੀਂ ਲੈਂਦਾ। ਇੱਕੋ ਹੀ ਬਹਾਨਾ ਲਾ ਦਿੰਦੇ ਨੇ ਸਾਰੇ ਅਫਸਰ, ਇਹ ਤਾਂ ਜੀ ਸੀਐਮ ਦੇ ਹੁਕਮਾਂ, ਸੀਐਮ ਆਫਿਸ ਦੇ ਹੁਕਮਾਂ ਮੁਤਾਬਕ ਚੱਲਦੀ ਆ। ਸੀਐਮ ਸਾਹਿਬ ਦੇ ਆਫਿਸ ਦੇ ਵਿੱਚ ਅਜਿਹੇ ਹੁਕਮ ਹੁੰਦੇ ਨੇ ਕਿ ਇੱਥੇ ਨਜਾਇਜ਼ ਮਾਈਨਿੰਗ ਹੋਵੇ ਤੇ ਜਿਹੜਾ ਲੁੱਟ ਆ ਉਹਦੀ ਜਿਹੜੀ ਵੰਡ ਕੀਤੀ ਜਾਵੇ? ਇਹ ਗਲਤ ਗੱਲ ਆ। ਇਸ ਦੇ ਉੱਤੇ ਸੀਐਮ ਸਾਹਿਬ ਨੂੰ ਗੌਰ ਫਰਮਾਉਣਾ ਚਾਹੀਦਾ ਕਿ ਉਸ ਦੇ ਦਫ਼ਤਰ ਦੇ ਵਿੱਚੋਂ ਅਜਿਹੇ ਕਿਸ ਤਰ੍ਹਾਂ ਦੇ ਹੁਕਮ ਜਾ ਰਹੇ ਆ, ਤੇ ਲੁੱਟ ਵਾਲੇ ਹੁਕਮਾਂ ਸੀਐਮ ਹਾਊਸ ਦੇ ਵਿੱਚੋਂ ਬੰਦ ਹੋਣੇ ਚਾਹੀਦੇ ਆ ਜੀ।
ਮੈਂ ਬਲਜੀਤ ਸਿੰਘ ਗੋਰਸੀਆਂ, ਪ੍ਰਧਾਨ C I T U CITU Jagraon. ਔਰ ਜਿਹੜੀ ਮੇਰੇ ਸਾਥੀ ਬਲਰਾਜ ਸਿੰਘ ਕੋਟਉਮਰਾ ਜੀ ਨੇ ਮੈਨਿੰਗ ਬਾਰੇ ਸਾਰੇ ਅਫਸਰਾਂ ਨੂੰ ਔਰ ਵੇਖਣ ਵਾਲਿਆਂ ਸਰੋਤਿਆਂ ਨੂੰ ਜਾਣੂ ਕਰਵਾਇਆ, ਇਹ ਸਾਡੇ ਗੋਰਸੀਆਂ ਖਾਨ ਮੁਹੰਮਦ ਦੋ ਫਰਵਰੀ ਵੀਹ ਸੌ ਤੇਈ ਨੂੰ ਭਗਵੰਤ ਮਾਨ ਜੀ ਨੇ ਇੱਥੇ ਆ ਕੇ ਪਬਲਿਕ ਖੱਡ ਦਾ ਉਦਘਾਟਨ ਕੀਤਾ ਸੀ, ਜਿਹਦੇ ਵਿੱਚ ਛੇ ਮਹੀਨੇ ਲਗਾਤਾਰ ਇਹ ਪਬਲਿਕ ਖੱਡ ਚੱਲੀ ਤੇ ਸਰਕਾਰ ਦੇ ਖਜ਼ਾਨੇ 'ਚ ਘੱਟ ਤੋਂ ਘੱਟ ਡੇਢ ਕਰੋੜ ਰੁਪਈਆ ਗਿਆ। ਉਸ ਤੋਂ ਬਾਅਦ ਜਿਹੜੇ ਇਹ ਇੱਥੋਂ ਦੇ ਠੇਕੇਦਾਰ ਨੇ ਸੁਖਵਿੰਦਰ ਸਿੰਘ ਜੀ ਪੀਟਰ ਨਕੋਦਰ ਤੋਂ ਆ ਕੇ, ਉਹਦੀਆਂ ਹੋਰ ਵੀ ਇੱਥੇ ਖੱਡਾਂ ਚੱਲਦੀਆਂ ਨੇ, ਅੱਕੂਵਾਲ ਵੀ ਚੱਲਦੀਆਂ ਨੇ, ਆਲੇ ਦੁਆਲੇ ਹੋਰ ਵੀ ਚੱਲਦੀਆਂ ਨੇ। ਉਹਨੇ ਉਹ ਪਬਲਿਕ ਮੈਨ ਖੱਡ ਬਣਾ ਕੇ ਆਪਣੀ ਇਹ ਪ੍ਰਾਈਵੇਟ ਤੌਰ ਤੇ ਖੱਡ ਚਲਾਈ, ਜਿਹੜੇ ਕਿ ਸਰਕਾਰ ਦੇ ਖਜ਼ਾਨੇ 'ਚ ਪੈਸੇ ਜਾਣ ਦੀ ਬਜਾਏ ਇਹਨਾਂ ਦੀਆਂ ਆਪਦੀਆਂ ਜੇਬਾਂ 'ਚ ਪੈਂਦੇ ਰਹੇ। ਕਰੋੜਾਂ ਰੁਪਈਆਂ ਦੀ ਇਹ ਹੁਣ ਵੀ ਠੱਗੀ ਮਾਰ ਗਿਆ। ਵੀਹ ਦਿਨ ਲਗਾਤਾਰ ਇੱਥੇ ਮੈਨਿੰਗ ਕੀਤੀ ਆ, ਵੱਡੀਆਂ ਪੋਪਲਾਈਨ ਮਸ਼ੀਨਾਂ ਨਾਲ ਕੀਤੀ ਆ। ਅਸੀਂ ਜਲੰਧਰ ਵਾਲੇ ਐਸਡੀਓ ਸਾਹਿਬ ਨਾਲ ਵੀ ਗੱਲ ਕੀਤੀ ਆ, ਉਹ ਕਹਿੰਦੇ ਇਹ ਲੁਧਿਆਣੇ 'ਚ ਚੱਲ ਰਹੀ ਆ। ਜੇ ਲੁਧਿਆਣੇ ਵਾਲੇ ਐਕਸੀਨ ਐਸਡੀਓ ਨਾਲ ਗੱਲ ਕਰੀਏ ਤਾਂ ਉਹ ਕਹਿੰਦੇ ਇਹ ਜਲੰਧਰ 'ਚ ਚੱਲ ਰਹੀ ਆ। ਇੱਥੋਂ ਦੀ ਅਫਸਰਸ਼ਾਹੀ ਕੋਈ ਨਿਆਂ ਹੀ ਨਹੀਂ ਦੇ ਰਹੀ। ਬਸ ਇਹੀ ਹੈ ਵੀ ਇਹ ਸੀਐਮ ਹਾਊਸ ਤੋਂ ਚੱਲਦੀ ਆ। ਅਸੀਂ ਹੁਣ ਅੱਠ ਤਰੀਕ ਨੌ ਤਰੀਕ ਨੂੰ ਦਿਨ ਸੋਮਵਾਰ ਨੂੰ ਸਿੱਧਵਾਂ ਬੇਟ ਤਹਿਸੀਲ ਦੇ ਵਿੱਚ ਸੀਟੂ ਵੱਲੋਂ ਔਰ ਵੱਖ-ਵੱਖ ਜਥੇਬੰਦੀਆਂ ਵੱਲੋਂ ਅਸੀਂ ਵੱਡੀ ਪੱਧਰ ਤੇ ਧਰਨਾ ਦੇ ਰਹੇ ਹਾਂ ਵੀ ਜਿਹੜੇ ਇਹ ਸੁਖਵਿੰਦਰ ਸਿੰਘ ਪੀਟਰ ਔਰ ਇਹਦੇ ਨਾਲ ਜਿਹੜੇ ਪੰਜ ਛੇ ਸਹੇਤੇ ਹੈਗੇ ਆ ਇਹਦੇ ਨਾਲ ਦੇ ਤੇ ਪੋਪਲਾਈਨਾਂ ਮਸ਼ੀਨ ਚਲਾਉਣ ਵਾਲੇ ਜਿਹੜੇ ਇੱਥੇ ਲੋਕ ਸੀ, ਉਹਨਾਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹਨਾਂ ਤੋਂ ਪੈਸੇ ਰਿਕਵਰ ਕਰਾ ਕੇ ਉਹ ਸਰਕਾਰ ਦੇ ਖਜ਼ਾਨੇ 'ਚ ਪਾਈ ਦਾ ਪਾਏ ਜਾਣ। ਅਸੀਂ ਅੱਠ ਤਰੀਕ ਨੂੰ ਆਪਣੇ ਇਲਾਕੇ 'ਚ ਵੱਡਾ ਇਕੱਠ ਕਰਕੇ ਸਿੱਧਵਾਂ ਬੇਟ ਤਹਿਸੀਲ ਦਾ ਘਿਰਾਓ ਕਰਾਂਗੇ ਤੇ ਇਹਨਾਂ ਤੇ ਕਾਰਵਾਈ ਦੀ ਮੰਗ ਕਰਾਂਗੇ। ਨੌ ਤਰੀਕ ਨੂੰ ਅਸੀਂ ਵੱਡਾ ਇਕੱਠ ਜਥੇਬੰਦੀਆਂ ਵੱਲੋਂ ਕਰਕੇ ਧਰਨਾ ਦੇ ਰਹੇ ਹਾਂ ਸਿੱਧਵਾਂ ਬੇਟ ਤਹਿਸੀਲ 'ਚ ਸਾਹਮਣੇ।